ਦੇਖੋ, ਸਭ ਨਾਲੋਂ ਪਹਿਲਾਂ ਤਾਂ ਮੈਂ ਉਸ ਮਾਲਕ ਦਾ ਸ਼ੁਕਰਾਨਾ ਕਰਦਾ, ਬਾਬਾ ਦੀਪ ਸਿੰਘ ਦਾ ਔਰ ਬਾਲਾ ਜੀ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਅੱਜ ਗੁਰਦੁਆਰਾ ਸਾਹਿਬ ਤੇ ਮੰਦਿਰ ਤੋਂ ਆਇਆ ਵਾਂ। ਜਿਹੜਾ ਪਾਰਟੀ ਨੇ ludhiana lok sabha ਦਾ ਮੈਨੂੰ ਮੈਂਬਰ ਬਣਾਇਆ ਵਾ, ਮੈਂ ਪਾਰਟੀ ਦੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, general secretary all India Aam Aadmi Party doctor Sandeep Pathak ਦਾ, ਤਿੰਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਤੇ ਐਡਾ ਵੱਡਾ ਭਰੋਸਾ ਰੱਖ ਕੇ ਮੈਨੂੰ ਜੋ ludhiana lok sabha ਦਾ ਮੈਂਬਰ ਸੇਵਾਦਾਰ ਬਣਾ ਕੇ ਜਨਤਾ ਦੀ ਕਚਹਿਰੀ 'ਚ ਭੇਜਿਆ ਵਾ। ਮੈਂ ludhiana ਵਾਸੀਆਂ ਨੂੰ ਔਰ ਸਾਰੇ ਆਪਣੇ ਜਿੰਨੇ ਵੀ ਵਲੰਟੀਅਰ ਸਾਥੀ ਆ, ਉਹਨਾਂ ਨੂੰ ਇਸ ਗੱਲ ਦਾ ਭਰੋਸਾ ਦਿਵਾਉਣਾ ਕਿ ਤੁਹਾਡੇ ਭਰੋਸੇ ਨੂੰ ਕਦੇ ਟੁੱਟਣ ਨਹੀਂ ਦਿੱਤਾ ਜਾਊਗਾ। ਲੋਕ ਸੇਵਾ ਪਹਿਲਾਂ ਕੀਤੀ ਆ, ਦੋ ਸਾਲ ਵਿਧਾਨ ਸਭਾ ਦਾ ਮੈਂਬਰ ਚੁਣਿਆ ਇਸ ਹਲਕੇ ਤੋਂ, ਸੈਂਟਰ ਤੋਂ, ludhiana ਹਲਕਾ ਸੈਂਟਰ ਦੇ ਲੋਕਾਂ ਨੇ, ਔਰ ਅੱਜ ਮੈਨੂੰ ਲੁਧਿਆਣੇ ਦੀ ਵਾਗਡੋਰ ਦਿੱਤੀ ਗਈ ਆ। ਮੈਂ ਸਾਰਿਆਂ ਨੂੰ, ludhiana ਵਾਸੀਆਂ ਨੂੰ ਇਸ ਗੱਲ ਦਾ ਭਰੋਸਾ ਦਿਵਾਉਣਾ ਕਿ ਤੁਹਾਡੇ ਭਰੋਸੇ ਨੂੰ ਮਜ਼ਬੂਤ ਕਰਕੇ ਤੁਹਾਡੀ ਜਿਹੜੀ ਆਵਾਜ਼ ਆ, ਉਹ ਦਿੱਲੀ ਦੀ lok sabha ਦੇ ਵਿੱਚ ਗੂੰਜੂਗੀ ਔਰ ਤੁਹਾਡੇ ਜਿਹੜੇ ਕੰਮ ਆ ਪਹਿਲ ਦੇ ਆਧਾਰ ਤੇ। ludhiana ਇੱਕ ਇੰਡਸਟਰੀ ਦਾ ਹੱਬ ਆ, ਵਪਾਰ ਦਾ ਹੱਬ ਆ, ਇਹਨੂੰ ਮਜ਼ਬੂਤ ਕੀਤਾ ਜਾਊਗਾ। ਪਿਛਲੇ ਪੰਦਰਾਂ ਸਾਲਾਂ ਤੋਂ ਕਿਸੇ ਵੀ ਸਿਆਸੀ ਬੰਦੇ ਨੇ ਲੁਧਿਆਣੇ ਦੇ ਬਾਰੇ ਸੋਚਿਆ ਨਹੀਂਗਾ। ludhiana ਸ਼ਹਿਰ ਇੱਕ ਪੰਜਾਬ ਦਾ ਦਿਲ ਆ ਔਰ ਦਿਲ ਨੂੰ ਪੰਦਰਾਂ ਸਾਲ ਹੋ ਗਏ ਭੜਕਦੇ ਹੋਏ ਆ। ਹੁਣ ਜਿਹੜੀ ਮੇਰੀ ਸੇਵਾ ਲੱਗੀ ਆ, ਲੁਧਿਆਣੇ ਨੂੰ ਨੰਬਰ ਇੱਕ ਸ਼ਹਿਰ ਬਣਾਇਆ ਜਾਊਗਾ ਪੰਜਾਬ ਦਾ ਔਰ ਪੂਰੇ
ਜਿੰਦਾਬਾਦ। ਐਮਪੀ ਅਸ਼ੋਕ ਪ੍ਰਾਸ਼ਰ ਪੱਪੀ ਜਿੰਦਾਬਾਦ।
ਲੁਧਿਆਣੇ ਦੇ ਲੋਕ, ਸਭ ਨਾਲੋਂ ਪਹਿਲਾਂ ਮੈਂ ਵਿਧਾਨ ਸਭਾ 'ਚ ਵੀ ਕਿਹਾ ਸੀ ਕਿ ਇੱਕ ਲੁਧਿਆਣੇ ਨੂੰ ਵੱਡੇ ਹਸਪੀਟਲ ਦੀ ਲੋੜ ਆ, ਔਰ ਅੱਜ ਮੈਂ ਤੁਹਾਨੂੰ ਦੱਸ ਦਿੰਦਾ, ਜੋ ਮੇਰੀ ਪਹਿਲਾਂ ਮੰਗ ਲੋਕਾਂ ਦੇ ਵਿੱਚ ਰੱਖੀ ਗਈ ਸੀ ਮੇਰੇ ਪ੍ਰਤੀ, ਮੈਂ ਕਿਹਾ ਸੀਗਾ ਵੀ ਲੁਧਿਆਣੇ ਨੂੰ ਇੱਕ ਹਸਪਤਾਲ ਲੈ ਕੇ ਆਉਣਾ ਵਾ। ਜਿਸ ਦਿਨ ਮੈਨੂੰ lok sabha ਦੀ ਇੱਥੋਂ ਸੇਵਾ ਮਿਲ ਗਈ, ਸਭ ਨਾਲੋਂ ਪਹਿਲਾ ਮੁੱਦਾ ਮੇਰਾ ਇਹੀ ਹੋਊਗਾ ਵੀ ਲੁਧਿਆਣੇ ਦੇ ਅੰਦਰ ਪੀਜੀਆਈ ਵਰਗਾ ਇੱਕ ਵੱਡਾ ਹਸਪਤਾਲ ਲਿਆ ਕੇ ਲੁਧਿਆਣੇ ਦੇ ਲੋਕਾਂ ਨੂੰ ਦਿੱਤਾ ਜਾਊਗਾ। ਔਰ ਆਪਾਂ ਆਪਣੀ ਸੇਵਾ ਵੱਲੋਂ ਕਦੇ ਨਾ ਪਹਿਲਾਂ ਪਿੱਛੇ ਹਟਿਆ, ਨਾ ਹੁਣ ਹਟਣਾ, ਔਰ ਲੋਕ ਸੇਵਾ ਕਰਨੀ ਹੈ ਜਦ ਤੱਕ ਸਾਹ ਚ ਸਾਹ।
ਖੁਸ਼ ਹਾਂ ਕਿ ਸਾਡੇ ਐਮਐਲਏ ਸਾਹਿਬ ਜਿਹੜੇ ਸੀਗੇ, ਹੁਣ ਐਮਪੀ ਬਣਨ ਜਾ ਰਹੇ ਜੀ, ਅਸ਼ੋਕ ਪ੍ਰਾਸ਼ਰ ਪੱਪੀ। ਸਾਰੇ ਦੇਖੋ, ਖੁਸ਼ੀ ਦਾ ਬਹੁਤ ਮਾਹੌਲ ਹੈ, ਸਾਰੇ ਖੁਸ਼ ਨੇ। ਜਿੰਨੇ ਕੁ ਕੰਮ ਇਹਨਾਂ ਨੇ ਦੋ ਸਾਲ 'ਚ ਪੱਪੀ ਭਾਜੀ ਨੇ ਸਾਡੇ ਕਰਾਏ ਆ, ਅਸੀਂ ਚਾਹੁੰਦੇ ਉਸ ਤੋਂ ਹੋਰ ਡਬਲ ਕੰਮ ਸਾਡੇ ਹੋਣਗੇ ਜੇ ਐਮਪੀ ਬਣ ਕੇ ਆਣਗੇ ਜੀ ਲੁਧਿਆਣੇ 'ਚ।
ਕਿਸ ਤਰ੍ਹਾਂ ਦੇਖਦੇ ਹੋ ਵੀ ਬਹੁਤ ਵੱਡਾ ਵਿਸ਼ਵਾਸ ਜਤਾਇਆ ਗਿਆ ਹੈਗਾ?
ਹਾਂਜੀ, ਬਿਲਕੁਲ ਜੀ, ਅਸੀਂ ਉਹਨਾਂ ਦੇ ਨਾਲ ਆ। ਅੱਜ ਤੋਂ ਮਹੀਨਾ ਪਹਿਲਾਂ ਹੀ ਅਸੀਂ ਕਹਿ ਦਿੱਤਾ ਸੀ ਕਿ ਪੱਪੀ ਭਾਜੀ, ਤੁਹਾਨੂੰ ਟਿਕਟ ਮਿਲਣੀ ਚਾਹੀਦੀ, ਅਸੀਂ ਤੁਹਾਡੇ ਨਾਲ ਖੁੱਲ੍ਹ ਕੇ ਕੰਮ ਕਰਾਂਗੇ, ਨਾਲੇ ਜਿਤਾਵਾਂਗੇ।